J D ਅੱਠ ਸੌ ਤੇਰਾਂ ਵਿੱਚ ਸਭ ਨੂੰ ਜੀ ਆਇਆਂ। ਅੱਜ ਦੇ ਵੀਡੀਓ ਵਿੱਚ ਆਪਾਂ ਦੇਖਦੇ ਹਾਂ Shri Guru Gobind Singh Ji ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਵੱਲੋਂ ਸਿੱਖ ਧਰਮ ਲਈ ਦਿੱਤੀ Lasani Shahadat ਦੀ ਯਾਦ ਵਿੱਚ ਫਤਿਹਗੜ੍ਹ ਸਾਹਿਬ ਵਿਖੇ ਮਨਾਇਆ ਜਾਂਦਾ ਸਾਲਾਨਾ ਤਿੰਨ ਦਿਨਾਂ ਸ਼ਹੀਦੀ ਜੋੜ ਮੇਲਾ ਅੱਜ ਛੱਬੀ ਦਸੰਬਰ ਤੋਂ ਸ਼ੁਰੂ ਹੋ ਗਿਆ ਹੈ ਅਤੇ ਅਠਾਈ ਦਸੰਬਰ ਨੂੰ ਫਤਿਹਗੜ੍ਹ ਸਾਹਿਬ ਵਿਖੇ Shahidi Sabha ਦਾ ਆਖਰੀ ਦਿਨ ਹੈ। ਸ਼ਹੀਦੀ ਜੋੜ ਮੇਲੇ ਵਿੱਚ ਸੰਗਤਾਂ ਦਾ ਭਾਰੀ ਇਕੱਠ ਸੀ। ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਦੂਰੋਂ ਨੇੜਿਓਂ ਆ ਰਹੀਆਂ ਹਨ। ਆਓ ਦੇਖਦੇ ਹਾਂ ਫਤਿਹਗੜ੍ਹ ਸਾਹਿਬ ਵਿਖੇ Shahidi Sabha ਦੇ ਪਹਿਲੇ ਦਿਨ ਦੀਆਂ ਕੁਝ ਝਲਕੀਆਂ।
ਓਏ ਐ ਕਰੋ, ਟੋਕਨ ਕਿਹਦੇ ਕੋਲੇ ਆ? ਬਸ ਉਹਨੂੰ ਕਹ ਇੱਥੇ ਖੜ ਕੇ ਉਹਨੂੰ ਮੈਂ ਚੱਕ ਲਿਆ।
ਮੈਂ ਇਕੱਠੇ ਰੋ ਬੜਾ।
ਹਰ ਕਿਤੇ ਪਿੱਛੇ ਹੋ ਜਾ ਬਾਈ ਨੂੰ ਯਾਰ।
ਹੌਲੀ ਹੌਲੀ ਹੌਲੀ।
ਪਰਾਂ ਨੂੰ ਹੋ ਜਾਓ ਬਾਬਾ ਜੀ। ਉਹ ਚਾੜ ਕੇ ਚੱਲ ਪਰਾਂ ਨੂੰ।
ਚਾੜ ਕਿੱਧਰ ਨੂੰ ਆਇਓ? ਐਨ ਚਾੜ ਕੇ। ਪਿੱਛੇ ਹੋ ਕੇ ਖੜੇ ਹੋ ਜੀ।
ਉਧਰ ਉਧਰੋਂ।
ਇਹ ਤੁਹਾਨੂੰ ਦਿਖਾਈਆਂ ਜੀ ਫਤਿਹਗੜ੍ਹ ਸਾਹਿਬ ਵਿਖੇ Shahidi Sabha ਦੇ ਪਹਿਲੇ ਦਿਨ ਦੀਆਂ ਕੁਝ ਝਲਕੀਆਂ। ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।